ਆਹੀ ਕਹਿੰਦਾ ਮੈਂ ਤਾਂ। ਚੰਗਾ।
ਓ ਗੱਗੇ।
ਹਾਂ, ਹਾਂ।
ਪਾਣੀ ਤੱਤਾ ਤੇ ਲੈ ਲਿਆ।
ਦੇ ਦੂੰਗਾ।
ਹਾਂ?
ਪਾਣੀ ਤੱਤਾ ਤੇ ਲੈ ਲਿਆ।
ਮੂੰਹ ਧੋ ਦੇ।
ਹਾਂ, ਪੀਪੇ ਲਗਾ ਤੇ। ਆ ਖੀਰੇ ਭੈਣ ਦੇ ਹੁਣ ਚੈਨੀ ਆਉਣ ਲੱਗ ਗਏ ਮਾੜੂ।
ਹਾਂ।
ਕਿਹੜੇ ਭਲਾ ਇਹਨਾਂ ਦਾ ਫਲਕ ਲਾਉਣਾ ਨਹੀਂ ਪੈਂਦਾ, ਐਂ ਖਾ ਜਾਂਦੇ ਆ। ਨਾ ਕੌੜੇ ਹੁੰਦੇ ਆ ਇਹ।
ਹਾਂ ਗੱਗੇ ਰਾਮੇ।
ਹਾਂ।
ਵੱਡੀਆਂ ਮਿਰਚਾਂ ਦਾ ਅਚਾਰ ਹੀ ਪਾ ਲਾ।
ਵੱਡੀਆਂ ਮਿਰਚਾਂ ਦਾ?
ਹਾਂ।
ਪਾ ਲਾਂਗੇ, ਲੈ ਆਵਾਂਗੇ ਅੱਜ। ਤੂੰ ਮੈਨੂੰ ਦੱਸੀ ਚੱਲ ਕੀ ਕੀ ਸਵਾਦ ਆ ਤੇਰੇ, ਮੈਂ ਸਾਰੇ ਲੈ ਆਊਂ।
ਹਾਂ।
ਸ਼ਹਿਰ ਜਾਊਂਗਾ, ਸਾਰੇ ਲੈ ਆਊਂ।
ਚੌਲਾਂ ਦਾ ਕੀ? ਅੱਜ ਦੇ ਆਏ ਪੈਸੇ। ਹਾਂ, ਰਹਿ ਗਏ 5-6 ਦਿਨ। ਹਾਂ? 5-6 ਦਿਨ ਰਹਿ ਗਏ।
ਕਾਹਦੇ ਚ?
ਆ ਲੋਹੜੀ ਚ।
ਹਾਂ, ਲੋਹੜੀ ਚ 6-7 ਦਿਨ ਰਹਿ ਗਏ।
ਅੱਛਾ।
ਹਾਂ।
ਤੇ ਖੂਹ ਤੇ ਬੈਠ ਕੇ ਕਰਨਗੇ ਪੜਾਕ ਬਈ?
ਖੂਹ ਤੇ ਵੀ ਕਰਨਗੇ। ਬਘੇਲੇ ਕੇ ਘਰੇ ਪਕੌੜਿਆਂ ਦਾ ਹੋਊਗਾ, ਖੂਹ ਤੇ ਪਤਾ ਨਹੀਂ ਜਲੇਬੀਆਂ ਦਾ, ਕੋਈ ਲੱਡੂਆਂ ਦਾ, ਤੇ ਉੱਥੇ ਪੂੜੀਆਂ ਦਾ ਹੋਊਗਾ ਜਿੱਥੇ।
ਬਘੇਲੇ ਕੇ ਦਾ ਲਫਾਫਾ ਭਰ ਲਿਆ।
ਨਹੀਂ ਨਹੀਂ, ਬਘੇਲੇ ਕੇ ਪਕੌੜਿਆਂ ਦਾ ਹੁੰਦਾ ਹਰ ਵਾਰੀ ਘਰੇ।
ਘਰੇ ਹੁੰਦਾ?
ਹਾਂ, ਹਰ ਵੇਲੇ ਦਾ ਹੁੰਦਾ।
ਉੱਥੇ ਕਿੱਥੇ ਜਾਈਏ? ਤੂੰ ਤਾਂ ਭਾਵੇਂ ਲਿਆਵੇਂ, ਉੱਥੇ ਲਫਾਫਾ ਭਰ ਲਿਆ।
ਲੈ ਆਵਾਂਗੇ।
ਐਸਾ ਦੇ ਦਿੰਦੇ। ਇੱਥੇ ਰਹਿੰਦੇ ਉਹ?
ਬਾਹਰ ਆ, ਬਾਹਰ ਆਉਣ ਵਾਲੇ ਆ। ਆ ਜਾਂਦੇ ਆ, ਪਹਿਲਾਂ ਆਉਂਦਾ ਗੁਰਕੀਰਤਨ ਤੋਂ।
ਅੱਛਾ। ਪੂਰੀਆਂ ਅੰਦਰ ਚੱਲਦੀਆਂ ਗੱਡਿਆਂ ਦੀ। ਹੈਂ?
ਕੀ ਪਤਾ। ਹੁਣ ਤਾਂ ਨੀ ਠੰਡ ਲੱਗਦੀ ਤੈਨੂੰ?
ਨਹੀਂ। ਹਾਂ। ਤੇ ਉਹ ਕਿਵੇਂ ਆ ਹੁਣ?
ਕੌਣ?
ਜੈਲਾ।
ਪਿਆ ਮੰਜੇ ਤੇ।
ਘਰੇ ਆ ਇੱਥੇ?
ਗੋਡਾ ਨਿਕਲ ਗਿਆ ਤਾਂ ਬਾਹਰ ਇੰਨਾ ਸਾਰਾ ਹੀ।
ਉਹ ਚੱਪਣੀ ਨਿਕਲ ਗਈ।
ਸਾਰਾ ਕੁਛ ਹੀ।
ਅੱਛਾ।
ਬਚ ਕੇ ਲੰਘਿਆ ਕਰ, ہن ਤੇਰਾ ਇਲਾਜ ਕਰਨ ਵਾਲਾ ਬੰਦਾ ਵੀ ਹੈ ਨਹੀਂ ਕੋਈ ਇੱਥੋਂ।
ਹਾਂ।
ਅੱਗੇ ਤਾਂ ਤੇਰੀ ਪਥਰੀ ਠੀਕ ਕਰਤੀ ਉਹਨੇ। ਠੀਕ ਆ, ਹੁਣ ਤਾਂ ਨਹੀਂ ਦਰਦ ਹੁੰਦਾ ਤੇਰੇ?
ਨਾ।
ਬਚ ਗਿਆ ਤੂੰ ਕੁੱਪਾ ਲਾਉਣ ਨਾਲ ਉਹਦੇ ਨਾਲ। ਹਾਂ। ਉਹਨਾਂ ਖਿੱਚੀ ਗਈ। ਬੈਠੀ ਵੀ ਸੀ। ਤੇ ਲੋਕੀ ਕਹਿਣ ਕਿ ਇਹ ਤੇ ਬੁੜ੍ਹੇ ਨੂੰ ਮਾਰੋਗੇ, ਚੰਗੇ ਹਸਪਤਾਲ 'ਚ ਦਿਖਾਓ। ਹਸਪਤਾਲ ਵਾਲਿਆਂ ਨੂੰ ਵੀ ਦਾਖਲ ਕਰਾਉਣਾ, ਠੀਕ ਤਾਂ ਹੋ ਗਿਆ।
ਹਾਂ, ਇੱਥੋਂ ਤੇ ਹਸਪਤਾਲ ਵਾਲੇ ਆਪ ਕਰ ਦਿੰਦੇ, ਪੈਸੇ ਲੈਂਦੇ।
ਆਹੋ। ਮੰਜੇ ਤੇ ਪਾਈ ਰੱਖਦੇ, ਊਂ ਬੰਦਾ ਅੱਧਾ ਬਿਮਾਰ ਕਰ ਦਿੰਦੇ ਇੱਥੇ। ਇੱਥੇ ਮਿੰਟਾਂ 'ਚ ਹੀ ਠੀਕ ਕਰਤਾ ਜੈਲੇ ਨੇ।
ਹਾਂ। 6 ਮਹੀਨੇ ਤਾਂ ਮੈਂ ਉੱਥੇ ਮੰਡੀ ਪਿਆ ਰਿਹਾ ਹਸਪਤਾਲ।
ਕਿਹੜੇ ਹਸਪਤਾਲ 'ਚ, ਸਰਕਾਰੀ?
ਹਾਂ।
ਕੀ ਕਰਦਾ ਸੀ ਉੱਥੇ ਤੂੰ?
ਬਿਮਾਰ ਹੋ ਗਿਆ ਸੀ, ਕੁੰਡੇ ਖਾਨੇ ਮਾਰਤਾ ਧੋ ਸੀ। ਵਰਤਾ ਰਿਹਾ ਵਿਚਾਰਾ ਚੱਕ ਕੇ।
ਉਹਨਾਂ ਨੇ ਕਿਵੇਂ ਮਾਰਤਾ ਤੈਨੂੰ?
ਉਹ ਦੇ ਤਾ ਸੀ ਜ਼ਹਿਰ ਕੁਛ, ਕੁੰਡਾ ਮਾਰਿਆ।
ਤੈਨੂੰ ਜ਼ਹਿਰ ਦੇ ਤੀ?
ਮੈਂ ਕਰ ਕੇ ਦੇਤਾ ਸੀ। ਸ਼ਾਬਾਸ਼, ਉਹਦੇ ਵਿੱਚ ਆ ਲੱਕੜਾਂ, ਆਹਾ।
ਆਹੋ, ਅੱਜ ਤੋੜ ਤੋੜ ਰੱਖੀ ਜਾਂਦਾ ਮੈਂ। ਅਬੇ ਹੁਣ ਚੱਲੀ ਜਾਂਦੀਆਂ ਲੱਕੜਾਂ ਰੱਖਣਾ ਆਵੇ ਹੁਣ।
ਕੁਹਾੜੀ ਜਿਹੀ ਹੈ ਨੀ ਕੋਈ, ਕੁਹਾੜੀ ਜਿਹੀ ਵੱਢ ਕੇ ਰੱਖ ਲੈ।
ਹੈਗੀ ਏ ਕੁਹਾੜੀ।
ਹਾਂ। ਝਾੜ ਕੇ ਵਿਛਾ ਕੇ ਆ।
ਚੁੱਪ, ਸੱਦਾ ਸਾਨੂੰ। ਸੰਗਤਾਂ ਨੂੰ ਬੇਨਤੀ ਕਰੀ ਜਾਂਦਾ। ਬਾਬੇ ਗੁਰੂ ਗੋਬਿੰਦ ਸਿੰਘ ਦਾ ਜਨਮ ਦਿਨ ਹੈ, ਗੁਰੂ ਮਹਾਰਾਜ ਦਾ।
ਹਾਂ।
ਦਸਵੇਂ ਪਾਤਸ਼ਾਹ ਦਾ ਜਨਮ ਦਿਨ ਆ, ਤਾਂ ਹੀ ਪਾਠ ਖੁੱਲ੍ਹਣੇ ਹਨ।
ਕੱਲ੍ਹ?
ਅੱਜ। ਨਗਰ ਕੀਰਤਨ ਆ ਨਾ ਫਿਰ 2 ਦਿਨ ਬਾਅਦ।
ਹਾਂ।
ਤੈਨੂੰ ਸੁਣਦਾ?
ਹਾਂ। ਨਗਰ ਕੀਰਤਨ।
ਤਨ ਮਨ ਧਨ ਦੇ ਨਾਲ ਸੇਵਾ ਕਰਨੀ ਹੈ। ਤਨ ਤਾਂ ਹੋ ਗਿਆ ਸਰੀਰ, ਮਨ ਹੋ ਗਿਆ ਦਿਮਾਗ।
ਹਾਂ। ਬੋਰੀ ਲੈ ਕੇ ਜੱਸੀ ਨੂੰ ਕਹ, ਆ ਬੋਰੀ ਭਰ ਦੇ।
ਪਾਥੀਆਂ ਦੀ?
ਹਾਂ।
ਉਹ ਤਾਂ ਭਰਾ ਲਿਆਉਂਗੇ। ਤੇ ਧਨ ਕੀ ਹੁੰਦਾ?
ਹੈਂ?
ਧਨ।
ਧੰਨ ਮਹਾਰਾਜ।
ਹੈਂ?
ਧੰਨ ਗੁਰੂ।
ਨਹੀਂ, ਨਹੀਂ, ਇਹ ਕਹਿੰਦੇ ਤਨ ਮਨ ਧਨ ਨਾਲ ਸੇਵਾ ਕਰਨੀ ਹੈ।
ਆਹੋ।
ਤਨ ਤਾਂ ਹੋ ਗਿਆ ਆਪਣਾ ਸਰੀਰ।
ਹਾਂ, ਸਾਰਾ ਕੁਛ ਹੀ ਆ।
ਤੇ ਮਨ ਹੋ ਗਿਆ ਆਪਣਾ ਦਿਮਾਗ। ਹਾਂ। ਤੇ ਧਨ ਕੀ ਹੁੰਦਾ?
ਧਨ ਮਾਇਆ।
ਹਾਂ।
ਤੂੰ ਸੇਵਾ ਕਰੀ, ਤੂੰ ਤਾਂ ਗੁਰਦੁਆਰੇ ਗਿਆ ਹੀ ਨਹੀਂ ਮੈਨੂੰ ਲੱਗਦਾ ਕਦੇ।
ਉੱਥੇ ਪੈਸੇ ਦੇ ਦਿੰਦੇ ਸੀ, ਉੱਥੇ ਆਹ ਕੰਮ ਨਹੀਂ ਨਾ, ਕੀਰਤਨ ਨਹੀਂ ਨਾ ਕਰਦੇ।
ਹਾਂ। ਹਾਂ, ਉੱਥੇ ਉਦੋਂ ਇਹ ਕੰਮ ਨਹੀਂ ਸੀ। ਹੁਣ ਤਾਂ ਕਰਨ ਲੱਗ ਗਏ, ਨਗਰ ਕੀਰਤਨ ਨਿਕਲਦਾ ਹੁੰਦਾ, ਡਿਪਟੀ ਕੇ ਘਰ ਤੱਕ ਆਉਂਦਾ।
ਹੈਗਾ।
ਮੈਂ ਵੇਖਿਆ ਉਦਣ ਜਿੱਦਣ ਅਸੀਂ ਬੇਬੇ ਮਰੀ ਤੋਂ ਗਏ ਆ, ਬਾਹਰ ਚ ਆਇਆ ਨਗਰ ਕੀਰਤਨ।
ਹੈਗਾ।
ਗੁਰਦੁਆਰਾ ਨਹੀਂ ਦੇ ਬਾਹਰ ਚ?
ਹੈ, ਉਹ ਖੇਤ।
ਹਾਂ, ਡਿਪਟੀ ਦੇ ਬਾਹਰ ਚ ਗੁਰਦੁਆਰਾ ਹੈ, ਉੱਥੇ ਆਇਆ ਨਗਰ ਕੀਰਤਨ।
ਹੈਗਾ। ਠੀਕ।
ਬਹੁਤ ਨਗਰ ਕੀਰਤਨ, ਗੱਤਕਾ ਖੇਡੇ ਜਵਾਕ। ਇਹਨਾਂ ਨੇ ਚਰਨ ਕਿਆਂ ਨੇ ਪ੍ਰੋਗਰਾਮ ਕੀਤਾ ਉੱਥੇ ਪੂਰਾ।
ਹੈਗਾ।
ਪ੍ਰਧਾਨ ਬਣਾਇਆ, ਪ੍ਰਧਾਨ ਆ ਗੁਰਦੁਆਰੇ ਦਾ ਇਹ।
ਕੌਣ?
ਉਹਦਾ।
ਹਾਂ।
ਉਹ ਗੁਰਦੁਆਰੇ ਦਾ ਗੁਰਬਚਨ।
ਹੈਗਾ। ਉਹਦੇ ਮੁੰਡੇ ਤੇ ਇਹਦੇ ਤੇ ਦੂਜਾ ਵੱਡੇ ਦਾ ਨਾਂ ਕੀ ਹੈ?
ਵੱਡੇ ਦਾ ਨਹੀਂ ਮੈਨੂੰ ਮੈਂ ਪਤਾ।
ਲੀੜੇ ਵਿਛਾ ਕੇ ਦੇ ਮੇਰੇ।
ਲੀੜੇ ਤੇਰੇ ਝਾੜ ਕੇ ਵਿਛਾ ਦਿੰਦੇ ਮਾਮਾ।
ਹੋਰ ਝਾੜਨ ਵਾਲੇ।
ਅੱਜ ਆਪਾਂ ਨਵਾਂ ਮੰਜਾ ਲਿਆਉਣਾ, ਨਵਾਂ।
ਮੰਜੇ ਦਾ ਕੀ ਕਰਨਾ?
ਮੰਜਾ ਛੋਟਾ ਯਾਰ, ਇਹ ਸਹੀ ਨਹੀਂ ਮੰਜਾ।
ਪੈਰ ਹੀ ਧੋ ਕੇ ਬੱਠਲ ਤੇ ਜਾ।
ਧਵਾ ਦਿੰਦਾ ਪੈਰ ਤੇਰੇ।
ਹੋਰ ਜ਼ਿਆਦਾ ਰਜਾਈ ਤੇ ਬਾਹਰ ਜਾ ਲੈ ਕੇ। ਹਾਂ, ਲਾ ਦੇ ਲੱਕੜਾਂ ਲਾ ਦੇ। ਮਾਂ ਦਾ ਤੋੜ ਤੋੜ ਕੇ।
ਲਾ ਦਿੰਦਾ, ਤੋੜ ਕੇ ਲਿਆਉਣਾ।
ਆ ਕਿੱਥੇ ਹੈ?
ਹੁਣ ਤਾਂ ਬਚ ਗਿਆ ਠੰਡ ਤੋਂ।
ਹਾਂ।
ਤਾਂ ਮੈਂ ਲੱਕੜਾਂ ਤੋੜ ਕੇ ਲਿਆਉਣਾ। ਹੈਂ? ਹਾਂ, ਕਹਿ ਦੀ। ਚਾਹ ਪਿਆ ਕੇ ਤੋਰਾਂਗੇ। ਰੋਟੀ ਨਹੀਂ ਖਾਣੀ?
ਰੋਟੀ ਨਹੀਂ।
ਕਿੱਥੇ ਰਹਿੰਦੇ ਆ?
ਮਦਨੀ।
ਠੀਕ। ਮਾੜੂ ਬਾਬੇ ਦੇ ਯਾਰ ਆ ਪਾਕਿਸਤਾਨੀ।
ਅੱਧੀ ਰੋਟੀ ਦੇ ਦੇ।
ਲਿਆ ਦਿੰਦਾ। ਅੱਧੀ ਰੋਟੀ ਤਾਂ ਗੱਗੂ ਓਏ।
ਮਾੜੂ ਬਾਬੇ ਦਾ ਯਾਰ ਪਾਕਿਸਤਾਨੀ। ਨਹੀਂ, ਤੈਥੋਂ ਨਹੀਂ ਕੰਮ ਕਰਾਈਦਾ, ਬਾਪੂ ਕੰਮ ਕਰਾਉਂਦਾ ਰਿਹਾ।
ਤੇਰੀ ਭੈਣ ਦੀ ਬੁੰਡ ਕਰਾਉਂਦਾ ਸੀ, ਉਹਦੀ ਲੱਤ ਟੁੱਟੀ ਸੀ।
ਬਾਂਹ ਤਾਂ ਟੁੱਟੀ ਸੀ ਉਹਦੀ, ਸੋਟੀ ਤੇ ਤੁਰਦਾ ਸੀ ਉਹ।
ਜਾਇਆ ਭੱਜ ਕੇ।
ਬੰਦ ਕਰ ਦੇ।
ਤੈਨੂੰ ਸਾਫ਼ ਕਰਨਾ।
ਤੂੰ ਕਰਨਾ?
ਭੈਣ ਦੇ ਛੋਲੇ ਤੇ ਲਾਣਾ।
ਨਹੀਂ।
ਹਾਂ।
ਨਹੀਂ, ਤੂੰ ਕੰਮ ਕਿਉਂ ਨਾ ਕਰਾਇਆ ਬਈ?
ਘਰ ਦਾ ਪਿਆ ਕੇ ਯਾਰ ਮੈਂ।
ਨਹੀਂ, ਪੱਠੇ ਤਾਂ ਲਾ ਹੀ ਸਕਦਾ ਤੂੰ।
ਓ ਜਾ! ਓ ਜਾ! ਜਾ!
ਹੁਣ ਬੋਲ।
ਜਾ ਭੱਜ ਜਾ।
ਹੁਣ ਬੋਲ। ਹੁਣ ਬੋਲ।
ਹਟ ਜਾ। ਮੈਂ ਭੈਣ ਦੀ ਲੰਨ ਦੇ ਮਾਂ ਕੇ ਲਈ।
ਕੀ ਕਰੇਗਾ?
ਤੂੰ ਜਾ ਜਵਾਈ ਨੂੰ।
ਲੱਛਣ ਕੱਢੇ ਨੇ, ਉਹੀ ਲੱਛਣਾਂ ਤੇ ਆ।
ਇਹਨੇ ਜਵਾਈ ਨੂੰ ਚੱਕ ਕੇ ਤੋਰਦਾ ਭੈਣ ਦਾ ਖਸਮਾ। ਭੋਸੜੀ ਦੀ ਨਾਕੇ ਲਾਈ ਜਾ ਬੈਠਾ। ਸਾਲਾ ਕੁੜੀਆਂ ਬਣਾਈ ਜਾਂਦਾ ਹੋਰ। ਉਹ ਜਿਹਦੇ ਕਪਾਹਾਂ ਚ ਉਹਨਾਂ ਲੋਕਾਂ ਦੀਆਂ।
ਤੂੰ ਤਾਂ ਚੁਣੀਆਂ ਹੀ ਨਹੀਂ, ਤੈਨੂੰ ਤਾਂ ਆਉਂਦੀਆਂ ਹੀ ਨਹੀਂ ਸੀ ਚੁਣਨੀਆਂ।
ਜਾ।
ਪਹਿਲਾਂ ਵੀ ਰੇੜਕੇ ਲਾਉਂਦਾ ਰਿਹਾ, ਹੁਣ ਵੀ ਰੇੜਕੇ ਲਾਉਂਦਾ ਰਿਹਾ।
ਤੇ ਕੁਰਸੀ ਲਾ ਲਾ ਤੁੰਬੀ। ਭੈਣ ਦਾ ਖਸਮਾ। ਇਹ ਚੜ੍ਹਦਾ ਖੱਟੀਆਂ ਵਾਲਾ ਕੁਆਰੀ ਤੇ। ਆ ਵੱਡੇ ਚੇਲੇ ਦੀ ਕੁੜੀ ਨੂੰ ਘੱਲਣਾ ਮੈਂ।
ਤੁੰਬਾ ਨਹੀਂ ਬੋਲਦਾ, ਤੁੰਬਾ ਐਵੇਂ ਨਹੀਂ
ਤੇਰੇ ਚੇਲੇ ਦੀ ਕੁੜੀ ਦੀ ਲੰਨ ਮੈਂ। ਓ ਜਾ, ਜਾ, ਨਿਕਲ ਜਾ। ਜਾ, ਨਿਕਲ ਜਾ ਇੱਥੋਂ। ਤੇਰੀ ਭੈਣ ਦੀ ਫੁੱਦੀ ਤੇ ਤੁੰਬੀ ਵਜਾਉਂਦਾ।
ਭਾਂਡੇ ਚੱਕਦਾ ਥੱਲਿਓਂ, ਆਹ ਵੇਖ ਲੈ।
ਜਾ ਭੱਜ ਜਾ।
ਥਾਲ ਚੱਕਣਾ ਹੈ। ਇਹਦੇ ਢੇਰ ਲਾਇਆ ਪਿਆ।
ਤੇਰੀ ਮਾਂ ਦੇ ਫੁੱਦੀ ਨੇ ਜਵਾਈ ਨੂੰ ਚੱਕ ਕੇ ਤੋਰਦਾ। ਆਂਹਦਾ ਜਵਾਈ ਨੂੰ ਖਟਕਾ ਹਾਂ ਕੇ ਤੋਰਦਾ। ਚੱਕ ਕੇ ਤੇਰੀ ਮਾਂ ਦੀ ਲੰਨ ਤੇਰੇ ਮੈਂ ਹੱਥ ਚੇਲੇ ਦੀ।
ਆ ਯਾਰ ਇਹਦੀ।
ਕੁੜੀ ਦੀ ਲੰਨ ਕਿੱਥੇ ਆਇਆ, ਕੁੜੀ ਦਾ ਖਸਮ ਖੱਟੀਆਂ ਵਾਲਾ।
ਇਹਦੀ ਬਾਜ ਨਾ ਬਾਹਰ ਜਾਵੇ, ਅੰਦਰ ਬਹੁਤ ਕੁੱਟੂਗਾ।
ਪਰ ਚੜ੍ਹਦਾ ਕੁੜੀ ਦੇ ਖੋਲ ਖੋਲ ਗੋਤੇ ਖਾ ਲਏ ਉੱਥੇ।
ਇਹ ਧਰਤੇ ਸੀ ਦੋਏ ਦੋਏ ਆ ਬਿਜਲੀ ਤੇ ਨਮਾ।
ਧਰਾਂਗੇ ਯਾਰ, ਸਾਡੇ ਨਾਂ ਜਿਹੜੀ
ਚੱਲ ਲੈ ਜਾ ਹੁਣ, ਹੁਣ ਧਰ ਦੇ।
ਵੇਚਾਂਗੇ ਸਾਰੀ।
ਹੁਣ ਧਰ।
ਜਦੋਂ ਤੂੰ 25 ਕਿੱਲੇ ਨਹੀਂ ਛੱਡਿਆ ਸੀ, ਆਹ ਕਿੱਲਾ ਕਾਹਤੋਂ ਛੱਡ ਗਿਆ ਹੁਣ?
ਭੈਣ ਦੀ ਭੋਸੜੀ ਆ। ਤੇਰੀ ਮਾਂ ਦੀ ਲੰਨ ਤੇਰੀ ਦੀ ਮੈਂ। ਬਾਲਿਆ ਰਾਤੇ, ਬਾਲੇ। ਇਹ ਭੈਣ ਫੇਰ ਬਾਗੜ ਗਿਆ ਚੋਦ ਗਿਆ, ਆ ਜਾ।
ਸਾਰਾ ਦਿਨ ਗਾਲਾਂ।
ਤੇਰਾ ਕਿਵੇਂ ਬਾਜੂ?
ਨਹੀਂ।
ਬਾਜੂ ਆਣਾ ਬਾਗੜ ਗਿਆ ਹੈ।
ਸਾਰਾ ਦਿਨ ਤੂੰ ਗਾਲਾਂ ਕੱਢੀ ਜਾਂਦਾ ਰਹਿੰਦਾ, ਕੋਈ ਚੱਜ ਦੀ ਗੱਲ ਕਰ ਲਿਆ ਕਰ ਯਾਰ।
ਤੂੰ ਕਰ ਲੈ, ਜਾ।
ਦੱਸ ਬਈ ਮੈਂ ਗਾਲਾਂ ਕੱਢਦਾ? ਮੈਂ ਕੱਢੀ ਗਾਲ ਕਦੇ? ਆ ਪਾਪੇ ਨੇ।
ਗੁਰਦੁਆਰੇ ਜਾਗਾ?
ਜਾਂਦੇ ਹੁੰਦੇ ਆ, ਪਾਪੇ ਨੇ ਕੱਢੀ ਗਾਲ?
ਗੁਰਦੁਆਰੇ?
ਗੱਗੂ ਨੇ ਕੱਢੀ ਗਾਲ?
ਕੀ ਆਂਦੇ ਸਾਰੇ।
ਤੂੰ ਹੀ ਆ ਇਕੱਲਾ ਸਾਡੇ ਚ।
ਵਾਹ! ਆਵੇ ਲਾਈ ਬੈਠਾ, ਹੋਰ ਬਣਾ ਕੇ ਕੁੜੀਆਂ ਆਵੇ। ਉਹ ਜਿਹਾ ਲੁੱਚਾ ਪੀਲਾ ਭੈਣ ਚੋਦ ਦਾ। ਮੈਂ ਉਦੋਂ ਜਾਂਦਾ ਜੇ, ਸਾਈਕਲ ਨੇ ਕਰਾਂਗਾ ਹੈ। ਨਹੀਂ ਮੈਂ ਲਾ ਕੇ ਮਗਰ ਲਾਇਆ ਭੌਸੜੀ ਦੇ ਦੇ। ਯਾਰ ਦਬਾਦਾ ਬਿਸਤਰਾ ਚੱਕ ਲਿਆ ਮੇਰਾ। ਹਾਰ ਕੇ ਮੈਂ ਹੌਲੀ ਹੌਲੀ ਉੱਠਿਆ। ਇਹਨੇ ਸਾਈਕਲ ਨੂੰ ਦਬਾ ਲਿਆ। ਆ ਭਾਈ ਕੇ ਜਾ ਕੇ ਬਾਜਾਂ ਲਾਉਣ ਲੱਗ ਗਿਆ ਉੱਥੇ।
ਤੇ ਪਤਾ ਨਹੀਂ ਜਦੋਂ ਉੱਥੇ ਨਸ਼ਾ ਖਾਈ ਜਾਂਦੇ ਆ ਬੈਠੇ।
ਭੈਣ ਦੀ ਲੰਨ ਲੈਣਾ ਸਾਲਾ। ਜਾ, ਦੂਜੇ ਫਾਲੇ ਮੇਰਾ। ਭੈਣ ਦੀ ਜਾਲੇ ਜਿਹੜੀ ਲਿਆਉਣੀ। ਹਾਂ ਬੈਠੇ ਆ, ਕਿੱਥੇ ਹੈ? ਹੈ ਨਹੀਂ, ਹੈ ਨਹੀਂ ਗਾ। ਹਾਂ ਬੈਠੇ ਆ। ਦੇਖਾ, ਆ ਬੈਠੇ ਆ। ਉਹ ਬੇਟਾ ਕੌਣ ਹੈ? ਉਹਨਾਂ ਦਾਤਾਂ ਦਾ ਜ਼ਿਮੀਂਦਾਰ ਬੈਠੇ ਆ।
ਇਹ ਤਾਂ ਇੱਕ ਗੱਲ ਪੁੱਛ ਲਿਆ ਵੀ ਪੋਸਤ ਖਾਂਦਾ ਨਹੀਂ ਸੀ?
ਭੋਰਾ ਬੰਦਾ। ਉਹਦੀ ਮਾਂ ਦੀ ਫੁੱਫੀ ਖਾਂਦਾ, ਤੈਨੂੰ ਜਿਹਨੇ ਨੇ ਘੱਲਿਆ, ਤੇਰੀ ਨਿਕਲ ਜਾ ਕੁੜੀ। ਤੇਰੀ ਮਾਂ ਦੀ ਲੰਨ ਆਣ ਕੇ ਬੂ ਮਚਾ ਤੀ ਚੌਂਦਿਆਂ ਨੇ।
ਫੀਮ ਖਾਂਦਾ ਨਹੀਂ ਸੀ ਉੱਥੇ?
ਤੇਰੀ ਭੈਣ ਦੀ ਫੁੱਫੀ ਮਾਂ ਦਾ ਕੰਮ ਕਰਦਾ ਸੀ, ਕਿੱਥੋਂ ਖਾਂਦਾ ਸੀ? ਨਾਲੇ ਉਹਨਾਂ ਦੀ ਕੁੜੀ ਦੀ ਫੁੱਦੀ ਖਾਂਦਾ ਸੀ।
ਇਹ ਮਾਂ ਦੀ ਤੇਰੀ ਦੀ ਲੰਨ ਤੇਰੀ ਦੀ ਲੁੱਚੀ ਕਾਂਗਰਸ ਦੀ, ਲੁੱਚੀ ਕਾਂਗਰਸ ਫੁੱਦੀ ਦੇ, ਕਿਸੇ ਦਾ ਬੋਤਾ ਖੋਹ ਲਿਆ, ਕਿਸੇ ਦੇ ਬੱਕਰੇ ਚੱਕ ਲਏ। ਭਾਨੀ ਦੇ ਬੋਤੇ ਖੋਹ ਲਏ, ਫੁੱਦੀ ਦਿਆ। ਖੋਹ ਲਏ ਜੀ। ਬਾਹਰ ਚ ਖੜਾ ਜਾਂਦੇ ਤੇ ਖੋਲ੍ਹੀ ਜਾਂਦੇ ਉੱਥੇ।
ਤੇ ਤੂੰ ਛੜਾਏ ਗਿਆ ਨਹੀਂ ਫਿਰ?
ਫਿਰ ਉਹ ਹੇਜਗੇ ਦਾ ਮੁੰਡਾ, ਉਹ ਪਾਲਕਾ, ਹੈਂ, ਗੋਲੀਆਂ ਵੇਚੀ ਜਾਂਦਾ, ਉਹ ਹੇਜਗੇ ਨੇ ਤੇ ਹੱਟੀ ਹੋ ਮਾਰੀ ਤੇ ਲਾ ਕੇ। ਚੱਕ ਆ ਤੈਨੂੰ ਗੋਲੀਆਂ ਖਵਾਵਾਂ। ਹਾਂ। ਉਹ ਜਿਹਦੇ ਕਰੀ ਆਪ ਜਾਂਦੇ ਆ, ਕਹਿੰਦੇ ਇਹਨੂੰ ਆ। ਮੈਂ ਗਿਆ ਨਹੀਂ, ਬਾਤ ਨਹੀਂ।
ਬੀਕਾਨੇਰ ਨਹੀਂ ਗਿਆ ਇਹ?
ਤੂੰ ਭਾਈ ਜਾਉਣੇ ਬੀਕਾਨੇਰ ਨੂੰ। ਉਹ ਬੰਤੇ ਦੇ ਲਿਆ ਕੇ ਪੈਸੇ ਖਾ ਗਿਆ, ਉਹ ਮਾਂਗੀ ਲਾਲ ਤੋਂ। ਸਾਹਮਣਾ, ਸਾਹਮਣਾ। ਦੇਖੋ ਦਰਸ਼ਨ ਆ ਉੱਥੇ।
ਨਹੀਂ, ਤੇਰਾ ਕੀ ਕੰਮ ਆ ਉਹਨਾਂ ਨੂੰ ਗਾਲਾਂ ਕੱਢਣ ਦਾ? ਕੋਈ ਮਰਜ਼ੀ ਕਰੀ ਜਾ ਅਗਲਾ।
ਕਿਉਂ ਨਾ?
ਉਹ
ਉਹ ਮਾਂ ਦੇ ਭੋਸ ਨੂੰ ਕਰੂਗਾ। ਚੱਕ ਕੇ ਤੋਂ ਤੈਨੂੰ। ਮਰੱਬੇ, ਹਾਂ। ਕੁੱਟ ਕੇ ਕਹਿ ਲਿਆ ਉਹਨੇ। ਕੁੱਟ ਕੇ, ਕੁੱਟ ਕੇ। ਲੈ ਲਾ। ਗੱਡੀ ਭਾਲਦਾ 500। ਗੱਡੀ, ਗੱਡੀ। ਕਿਹੜੀ? ਬੋਤੇ ਵਾਲੀ। ਮੈਂ 2200 ਦਿੱਤਾ, 2200 ਦੇ ਦੇ। ਮੈਂ ਲਿਆ ਜਾ 2200। ਐਵੇਂ ਲੈ ਜੂ ਗੱਡੀ ਮੈਂ?
ਕਿੰਨੇ ਦੀ ਲਈ ਸੀ ਗੱਡੀ? ਕਾਰ ਲਈ ਹੋਊ। ਮਰੂਤੀ।
ਇਹ ਬੰਤਾ, ਮੈਂ ਆਖਿਆ ਜਦ ਆ ਮੈਂ ਤਾਂ ਆਹ ਗੱਡੀ ਲਈ ਆ ਨਾ, ਮੈਥੋਂ 1100 ਲੈ ਲਾ, ਆ ਮੈਂ ਆਹ ਹਿੱਸਾ ਪਾ ਲਾ, ਮੈਂ ਤੂੰ ਦੇ ਦੇ 11। ਫੇਰ ਆਂਹਦਾ ਯਾਰ ਮੈਂ ਤਾਂ ਨਹੀਂ ਰੱਖਣੀ, ਹਾਂ ਮੈਨੂੰ 1100 ਰੁਪਇਆ ਦੇ। ਮੈਂ ਜਾ ਕੇ ਘਰੋਂ ਜਾ ਕੇ ਤੇ 1100 ਦੇ ਘਰੇ ਲਿਆਂਦੀ। ਮੈਂ ਲੈ ਜਾ। ਉਹ ਲਾਂਗਾ ਢੋਂਦਾ। ਉਸੇ ਗੱਡੀ, ਉਸੇ ਗੱਡੀ ਤੇ ਬੰਤਾ।